ਗੋਨਿਆਣਾ ਮੰਡੀ ਨਿਵਾਸੀਆਂ ਨੂੰ ਇੱਕ ਅਪੀਲ ਕੀਤੀ ਜਾਂਦੀ ਆ, ਜੋ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਮਜ਼ਦੂਰ ਤੇ ਮਜ਼ਦੂਰ ਮੋਰਚੇ ਵੱਲੋਂ ਕੱਲ ਨੂੰ ਭਾਰਤ ਬੰਦ ਦਾ ਸੱਦਾ ਹੈ। ਸਵੇਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆ ਬੰਦ ਰਹਿਣਾ ਹੈ। ਸੋ ਸਾਰੇ ਦੁਕਾਨਦਾਰ ਵੀਰਾਂ ਨੂੰ, ਸਬਜ਼ੀ ਵਾਲਾ, ਰੇਹੜੀ ਵਾਲਿਆਂ ਨੂੰ ਅਸੀਂ ਬੇਨਤੀ ਕਰਨ ਆਏ ਹਾਂ ਕਿ ਸਵੇਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੋਈ ਦੁਕਾਨ, ਕੋਈ ਰੇਹੜੀ, ਕੋਈ ਸਬਜ਼ੀ ਮੰਡੀ, ਕੋਈ ਸਾਰਾ ਕੁਝ ਬੰਦ ਆ ਕੱਲ ਨੂੰ। ਸਾਰੇ ਸਹਿਯੋਗ ਨਾਲ ਦੁਕਾਨਾਂ ਬੰਦ ਰੱਖੀਆਂ ਜਾਣ।
ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਤੇ ਤੀਹ ਤਰੀਕ ਨੂੰ ਜਿਹੜਾ ਰੇਲਵੇ ਅਤੇ ਆਮ ਆਵਾਜਾਈ ਜਿਹੜੀ ਉਹ ਠੱਪ ਰਹੇਗੀ। ਇਸ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਜੁੜੇ ਹੈਗੇ। ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪ- ਪ੍ਰਧਾਨ ਪਿੰਡ ਦਿਉਣ।
ਅ, ਜਿਵੇਂ ਕੱਲ ਨੂੰ ਜੇ ਤੀਹ ਤਰੀਕ ਹੈਗੀ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਤੁਹਾਡੇ ਵੀ ਜਿਹੜੇ ਇਹ ਧਰਨੇ ਪ੍ਰਦਰਸ਼ਨ ਹੋ ਰਹੇ?
ਇਹ ਜੀ ਜਿਹੜਾ ਸਾਡਾ ਕੱਲ ਨੂੰ ਸੱਦਾ ਹੈ ਭਾਰਤ ਬੰਦ ਦਾ, ਉਹ ਸਾਨੂੰ ਦੋਨੇ ਫੋਰਮਾਂ ਦੇ ਉੱਤੋਂ ਕਾਲ ਆਈ ਹੈ। ਇਹ ਪਿਛਲੇ ਕਈ ਦਿਨਾਂ ਤੋਂ ਇਹ ਦਿੱਤਾ ਪਿਆ ਵੀ ਪੰਜਾਬ ਭਾਰਤ ਸਾਰਾ ਬੰਦ ਰਹੂਗਾ, ਕੱਲਾ ਪੰਜਾਬ ਨਹੀਂ, ਭਾਰਤ ਬੰਦ ਹੈ ਤੀਹ ਤਰੀਕ ਨੂੰ। ਅਸੀਂ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੀਹ ਤਰੀਕ ਨੂੰ ਆਪਣਾ ਜਿਹੜਾ ਭਾਰਤ ਹੈ ਇਹ ਬੰਦ ਹੈ, ਸਾਡਾ ਸਾਥ ਦਿਓ, ਕਿਉਂਕਿ ਇਹ ਨਾ ਤਾਂ ਇਕੱਲੇ ਡੱਲੇਵਾਲ ਦੀ ਲੜਾਈ ਹੈ, ਨਾ ਇਹ ਇਕੱਲੇ ਪੰਧੇਰ ਦੀ ਲੜਾਈ ਹੈ, ਇਹ ਲੜਾਈ ਹੈ ਜਿਹੜੀ ਫਸਲਾਂ ਤੇ ਨਸਲਾਂ ਦੀ ਹੈ। ਫਸਲਾਂ ਤੇ ਨਸਲਾਂ ਨੂੰ ਬਚਾਉਣ ਲਈ ਜਿਹੜੀ ਇਹ ਲੜਾਈ ਵਿੱਢੀ ਹੈ ਤੇ ਆਪਣੇ ਜਿਹੜੇ ਐਮਐਸਪੀ ਗਰੰਟੀ ਕਾਨੂੰਨ ਹੈ ਉਹ ਲੈਣ ਲਈ, ਲਾਗੂ ਕਰਾਉਣ ਲਈ ਆਪਾਂ ਜਿਹੜਾ ਉੱਥੇ ਆਪਣੇ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਆ, ਉਹਨਾਂ ਨੇ ਉੱਥੋਂ ਕਾਲ ਦਿੱਤੀ ਆ ਵੀ ਤੀਹ ਤਰੀਕ ਨੂੰ ਭਾਰਤ ਬੰਦ ਕਰਨਾ। ਇਹਦੇ 'ਚ ਅਸੀਂ ਜਿਹੜਾ ਇਹ ਅੱਜ ਬਠਿੰਡੇ ਜ਼ਿਲ੍ਹੇ 'ਚ ਕੱਲ੍ਹ ਨੂੰ ਬਠਿੰਡਾ ਬੰਦ ਕਰ ਰਹੇ ਆ ਸਾਰਾ। ਸਾਡਾ ਬਠਿੰਡੇ ਜ਼ਿਲ੍ਹੇ 'ਚ ਸਾਰੇ 'ਚ ਏਰੀਆ ਬੰਦ ਹੋਊਗਾ, ਕੋਈ ਵੀ ਰੂਟ ਇਹੋ ਜਿਹਾ ਨਹੀਂ ਜਿਹੜਾ ਕਿ ਚਾਲੂ ਹੋਊਗਾ, ਸਾਰਾ ਬਠਿੰਡਾ ਬੰਦ ਹੋਊਗਾ ਸਾਰਾ।
ਜੇ ਆਪਾਂ ਬਠਿੰਡੇ ਦੀ ਗੱਲ ਕਰ ਲਈਏ, ਬਠਿੰਡੇ 'ਚ ਕਿੱਥੇ ਕਿੱਥੇ ਜਿਹੜੇ ਇਹ ਧਰਨੇ ਦਿੱਤੇ ਜਾਣਗੇ ਤੇ ਜਾਮ ਲਾਏ ਜਾਣਗੇ?
ਇਹ ਬਠਿੰਡੇ ਜੀ ਸਾਡਾ ਇੱਕ ਇੱਧਰ ਰਾਮਪੁਰੇ ਕਨ੍ਹਈਆ ਚੌਂਕ ਤੇ ਇੱਧਰ ਤਲਵੰਡੀ ਏਰੀਏ ਕੋਟ ਸ਼ਮੀਰ ਹੋਊਗਾ, ਇੱਧਰ ਸੰਗਤ ਏਰੀਏ ਸਾਰੇ ਹੋਣਗੇ। ਕੋਈ ਵੀ ਬਠਿੰਡੇ ਦੇ ਪਾਸੇ ਨਹੀਂ ਵੀ ਨਾ ਹੋਊਗਾ, ਸਭ ਬੰਦ ਹੋਣਗੇ। ਪਰ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਇਹ ਸਾਡੀ ਅੱਜ ਤੋਂ ਅੱਠ ਦਸ ਦਿਨ ਪਹਿਲਾਂ ਦੀ ਕਾਲ ਆਈ ਹੈ ਵੀ ਤੀਹ ਤਰੀਕ ਨੂੰ ਬੰਦ ਹੈ। ਲੋਕਾਂ ਨੂੰ ਸਾਡੀ ਬੇਨਤੀ ਹੈ ਵੀ ਸਾਡਾ ਸਾਥ ਦਿਓ, ਸਾਡੇ ਨਾਲ ਉਲਝਣ ਦੀ ਬਜਾਏ ਸਾਡਾ ਸਾਥ ਦਿਓ, ਬੰਦ ਦਾ ਸਮਰਥਨ ਹੈ ਜਿਹੜਾ ਸਾਡਾ ਉਹ ਪੂਰਾ ਕਰੋ, ਸਾਡੇ ਨਾਲ ਸਾਡਾ ਸਮਰਥਨ ਦਿਓ, ਸਾਡੇ ਬੰਦ ਦੇ ਨਾਲ ਰਲੋ ਤੇ ਇਹ ਨਹੀਂ ਵੀ ਸੜਕਾਂ ਤੇ ਆ ਕੇ ਸਾਡੇ ਨਾਲ ਉਲਝੋ, ਬੰਦ ਰੱਖੋ। ਕੱਲ ਨੂੰ ਕੋਈ ਵੀ ਘਰਾਂ ਦੇ ਵਿੱਚੋਂ ਨਾ ਨਿਕਲੋ, ਕਿਉਂਕਿ ਆਪਾਂ ਵੇਖਿਆ ਪਿਛਲੇ ਵਾਰੀ ਜਦੋਂ ਕਰੋਨਾ ਆਇਆ, ਕਰੋਨਾ ਦੇ ਦੌਰਾਨ ਲੋਕ ਸਾਲ ਛੇ ਮਹੀਨੇ ਘਰਾਂ 'ਚ ਬੈਠੇ ਰਹੇ ਆ, ਉਦੋਂ ਵੀ ਲੋਕ ਘਰਾਂ 'ਚ ਬੈਠੇ ਹੀ ਹੈ, ਸਾਲ ਛੇ ਮਹੀਨੇ ਟਿਕੇ ਹੈ। ਪਰ ਹੁਣ ਲੋਕਾਂ ਨੂੰ ਸਾਡੀ ਬੇਨਤੀ ਹੈ ਵੀ ਇੱਕ ਦਿਨ ਦੀ ਖਾਤਰ ਤੁਸੀਂ ਘਰਾਂ 'ਚ ਟਿਕ ਕੇ ਬੈਠੋ, ਕਿਸੇ ਨੇ ਵੀ ਇੱਧਰ ਉੱਧਰ ਕੋਈ ਗੱਡੀ ਤੇ ਜਾਣਾ ਨਹੀਂ, ਸਵੇਰ ਦਾ ਦਿਨ ਘਰੇ ਟਿਕ ਕੇ ਬੈਠੋ, ਸਾਡਾ ਸਾਥ ਦੇ ਦਿਓ ਪੂਰਾ ਪੂਰਾ।
ਇਹਦੇ ਵਿੱਚ ਜਿਹੜੀ ਸੜਕੀ ਆਵਾਜਾਈ ਬੰਦ ਰਹੇਗੀ ਕਿ ਰੇਲਵੇ ਵੀ ਬੰਦ ਰਹਿਣਗੇ?
ਇਹ ਸਾਰੀ ਬੰਦ ਰਹੂਗੀ ਜੀ, ਰੇਲਵੇ ਵੀ ਬੰਦ ਰਹੇਗੀ ਆ ਤੇ ਸੜਕੀ ਆਵਾਜਾਈ ਵੀ ਬੰਦ ਰਹੂਗੀ। ਦੂਜੀ ਸਾਡੀ ਜਿਹੜੀ ਗੱਲ ਹੈ ਵੀ ਇਹ ਜਿਹੜਾ ਆਪਣਾ ਬੰਦ ਦਾ ਸੱਦਾ ਹੈ, ਇਹ ਬਹੁਤ ਚਿਰ ਦਾ ਦਿੱਤਾ ਹੈ। ਇਹ ਸਾਡੀ ਸਾਰਿਆਂ ਨੂੰ ਅਪੀਲ ਹੈ। ਸਾਡੀ ਮੰਨ ਲਓ ਵੀ ਜਿਵੇਂ ਦੋਧੀ ਹੈ, ਦੋਧੀਆਂ ਨੇ ਵੀ ਸਾਡਾ ਸਮਰਥਨ ਦਿੱਤਾ, ਦੋਧੀ ਯੂਨੀਅਨ ਨੇ, ਉਹ ਸਾਡੇ ਨਾਲ ਖੜੇ ਹੈ। ਅਸੀਂ ਮੰਨ ਲਓ ਜਿਵੇਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ ਖੜੇ ਹੋ ਵੀਰੋ, ਸਾਡਾ ਸਾਥ ਇਵੇਂ ਦਿੰਦੇ ਰਹੋ, ਕਿਉਂਕਿ ਪਿਛਲੇ ਵਾਰੀ ਕੁਛ ਹੋਇਆ ਸੀ, ਹਾਂ, ਦੋਧੀਆਂ ਨਾਲ ਸਾਡੀ ਮੇਰੀ ਆਪਦੀ ਆ ਗਈ ਸੀ, ਟਕਰਾਅ ਦੀ ਸਥਿਤੀ ਬਣ ਗਈ ਸੀ ਪਿੰਡ ਦੇ ਵਿੱਚ ਹੀ।
ਟਕਰਾਅ ਦੀ ਸਥਿਤੀ ਆ ਗਈ ਸੀ,
ਪਰ ਸਾਡੇ ਸੂਝ-ਬੂਝ ਦੇ ਨਾਲ ਸਾਡੇ ਬੰਦੇ ਵਧੀਆ ਵਿੱਚੋਂ ਕੁਛ ਜਿਹੜੇ ਚਲੋ ਚੰਗੇ ਸੀ, ਹੁਣ ਵੀ ਉਹਨਾਂ ਨੇ ਸੋਚਿਆ ਵੀ ਕਿਸਾਨਾਂ ਦੇ ਧੀ ਪੁੱਤ ਹੈ, ਉਹ ਵੀ ਕਿਸਾਨਾਂ ਦੇ ਜਿਹੜੇ ਦੁੱਧ ਪਾਉਂਦੇ ਆ, ਕਿਸਾਨਾਂ ਨਾਲ ਹੀ ਮਸਲਾ ਜੁੜਿਆ ਹੋਇਆ।
ਕਿਸਾਨਾਂ ਨਾਲ ਹੀ ਜੁੜਿਆ ਹੋਇਆ ਮਸਲਾ।
ਉਹਨਾਂ ਨੇ ਹੁਣ ਸਾਡਾ ਪੂਰਾ ਪੂਰਾ ਦੁੱਧ ਯੂਨੀਅਨਾਂ ਨੇ ਸਾਥ ਦਿੱਤਾ ਹੈ, ਉਹ ਸਾਡੇ ਸਾਥ ਹੈ, ਨਾਲ ਖੜੇ ਹੈ ਤੇ ਨਾਲ ਹੀ ਖੜੇ ਰਹਿਣਗੇ।
ਕਈ ਵਾਰੀ ਇਹ ਹੈਗਾ ਵੀ ਜਿਵੇਂ ਹੁਣ ਵਿਆਹ ਸ਼ਾਦੀ ਹੈ ਜਾਂ ਕੋਈ ਅਖੰਡ ਪਾਠ ਹੈ ਜਾਂ ਹੋਰ ਪ੍ਰੋਗਰਾਮ ਹੈਗਾ, ਉਹਦੇ ਦੁੱਧ ਬੁੱਕ ਕਰਾਇਆ ਹੁੰਦਾ, ਪਹਿਲਾਂ ਆਰਡਰ ਦਿੱਤਾ ਹੁੰਦਾ ਵੀ ਕੁਇੰਟਲ ਦੋ ਕੁਇੰਟਲ ਜਾਂ ਦੁੱਧ ਪਾ ਜੀ, ਪਰ ਜੇ ਉਹਨਾਂ ਨੇ ਪਾਉਣਾ ਹੋਇਆ ਤਾਂ ਉਹਦੇ ਬਾਰੇ ਕੋਈ ਉੱਥੇ ਟਕਰਾਅ ਨਾ ਜੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਉਹਨਾਂ ਨੂੰ ਸਾਡੀ ਇਹ ਦੋਧੀਆਂ ਨੂੰ, ਸਾਡਿਆਂ ਨੂੰ, ਵੀਰਾਂ ਨੂੰ ਅਪੀਲ ਹੈ ਵੀ ਮੰਨ ਲਓ ਤੁਸੀਂ ਦੁੱਧ ਬੁੱਕ ਕੀਤਾ ਹੈ, ਦੁੱਧ ਉਹਨਾਂ ਦੇ ਜਾਂ ਤਾਂ ਸ਼ਾਮ ਨੂੰ ਮੰਨ ਲਓ ਆ ਕੇ ਪਾ ਜਾਓ, ਤੇ ਜਾਂ ਸੱਤ ਵਜੇ ਆਪਾਂ ਬੰਦ ਦੀ ਕਾਲ ਦਿੱਤੀ ਵੀ ਹੈ ਵੀ ਸੱਤ ਵਜੇ ਆਪਾਂ ਜਿਹੜੀ ਸੜਕੀ ਆਵਾਜਾਈ ਆ ਬੰਦ ਕਰ ਦੇਣੀ ਹੈ। ਸੱਤ ਵਜੇ ਤੋਂ ਪਹਿਲਾਂ ਸੁਨੇਹਾ ਆ ਕੇ ਆਪਦਾ ਦੁੱਧ ਆ ਜਿਹੜਾ ਉਹਨਾਂ ਨੂੰ ਪਾ ਜਾਓ, ਕਿਉਂਕਿ ਕੱਲ੍ਹ ਨੂੰ ਤਾਂ ਆਪਣਾ ਬੰਦ ਦਾ ਸੱਦਾ ਤੁਸੀਂ ਵੀ ਸਮਰਥਨ ਦਿੱਤਾ, ਨਾਲੋਂ ਸਾਡੇ ਦੋਧੀ ਵੀ ਨਾਲ ਹੈ। ਉਹਨਾਂ ਨੂੰ ਸਾਡੀ ਇਹੀ ਅਪੀਲ ਹੈ ਵੀ ਆਪਣੀ ਟਕਰਾਅ ਦੀ ਸਥਿਤੀ ਪਹਿਲਾਂ ਬਣੀ ਸੀ ਵੀ ਅਸੀਂ ਜੇ ਕੋਈ ਬੰਦਾ ਵਿੱਚ ਇਹੋ ਜਿਹਾ ਹੁੰਦਾ ਹੈ, ਪਰ ਵੈਸੇ ਕੋਈ ਹੈ ਹੀ ਨਹੀਂ ਐਤਕੀ ਜਦੋਂ ਨਾਲ ਸਮਰਥਨ ਦਿੱਤਾ, ਪਰ ਫਿਰ ਵੀ ਕੋਈ ਸੌ ਚੋਂ ਇੱਕ ਹੁੰਦਾ ਹੀ ਹੈ। ਤੇ ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਜਿਹਨੇ ਕੋਈ ਕਿਸੇ ਨੇ ਬੁੱਕ ਕੀਤਾ ਹੈ ਜਾਂ ਕੋਈ ਕਿਸੇ ਦਾ ਮਜਬੂਰੀ ਆ, ਉਹ ਆਪਦਾ ਤੜਕੇ ਛੇ ਤੋਂ ਪਹਿਲਾਂ ਪਹਿਲਾਂ ਜਿਹੜਾ ਕਿ ਦੁੱਧ ਆ ਕੇ ਸ਼ਹਿਰਾਂ 'ਚ ਆਪਦਾ ਪਾਉਣਾ, ਕਿਸੇ ਦੀ ਕੋਈ ਮਜਬੂਰੀ ਆ, ਕੋਈ ਭੋਗ ਹੈ, ਕੋਈ ਕਿਸੇ ਦੇ ਵਿਆਹ ਹੈ, ਉਹਨਾਂ ਦੇ ਪਾਉਣਾ, ਛੇ ਤੋਂ ਪਹਿਲਾਂ ਪਹਿਲਾਂ ਆਪਦਾ ਕੁਛ ਕਰ ਜੋ ਪਾ ਜਾਓ। ਤੇ ਛੇ ਤੋਂ ਬਾਅਦ, ਸੱਤ ਤੋਂ ਬਾਅਦ ਤਾਂ ਆਪਾਂ ਜਮਾਂ ਜਿਹੜਾ ਬੰਦ ਹੈ ਪੱਕਾ ਚਾਰ ਵਜੇ ਤੱਕ, ਸੱਤ ਤੋਂ ਲੈ ਕੇ ਚਾਰ ਵਜੇ ਤੱਕ ਆਪਣਾ ਬੰਦ ਦਾ ਸੱਦਾ ਜਿਹੜਾ ਉਹ ਬੰਦ ਰਹੂਗਾ।
ਜਿਵੇਂ ਸੱਤ ਤੋਂ ਚਾਰ ਵਜੇ ਤੱਕ ਸਾਰੀਆਂ ਸੜਕਾਂ ਬਲੌਕ ਹੋਣਗੀਆਂ, ਪਰ ਕਈ ਵਾਰੀ ਕੋਈ ਐਮਰਜੈਂਸੀ ਹੁੰਦੀ ਹੈ, ਜਿਵੇਂ ਵਿਆਹ ਸ਼ਾਦੀ ਹੈ ਜਾਂ ਕਿਸੇ ਦਾ ਭੋਗ ਤੇ ਜਾਣਾਗਾ ਜਾਂ ਕੋਈ ਬਿਮਾਰ ਸ਼ਮਾਰ ਹੈ, ਫਿਰ ਉਹਨਾਂ ਵਾਸਤੇ ਕਿਸ ਤਰ੍ਹਾਂ ਦੀ ਸਹੂਲਤ ਹੋਵੇਗੀ?
ਨਹੀਂ, ਜਿਹੜਾ ਜੀ ਬਾਈ ਤੁਸੀਂ ਗੱਲ ਕੀਤੀ ਵੀ ਐਮਰਜੈਂਸੀ ਸੇਵਾਵਾਂ ਹੈ, ਐਮਰਜੈਂਸੀ ਸੇਵਾਵਾਂ ਨੂੰ ਅਸੀਂ ਪਹਿਲਾਂ ਵੀ ਜਦੋਂ ਕਿਤੇ ਸਾਡਾ ਕਿਤੇ ਵੀ ਧਰਨਾ ਹੁੰਦਾ ਹੈ, ਉਦੋਂ ਵੀ ਅਸੀਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਨਹੀਂ ਰੋਕੀਆਂ। ਐਮਰਜੈਂਸੀ ਸੇਵਾਵਾਂ ਨੂੰ ਸਾਡੇ ਵੱਲੋਂ ਛੂਟ ਹੈ, ਖੁੱਲ੍ਹ ਹੈ। ਐਮਰਜੈਂਸੀ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਅਸੀਂ ਪਹਿਲਾਂ ਵੀ ਲੰਘਾਉਂਦੇ ਹਾਂ ਤੇ ਉਹਨਾਂ ਨੂੰ ਲੰਘਾਇਆ ਵੀ ਜਾਊਗਾ। ਜਿਵੇਂ ਕੋਈ ਮੰਨ ਲਓ ਹੁਣ ਐਂਬੂਲੈਂਸ ਆ, ਉਹਦੇ 'ਚ ਮਰੀਜ਼ ਹੈ, ਪੇਸ਼ੈਂਟ ਆ, ਉਹਨੂੰ ਜ਼ਰੂਰੀ ਕਿਤੇ ਲੈ ਕੇ ਜਾਣਾ, ਉਹਨੂੰ ਅਸੀਂ ਰਸਤਾ ਦਿੰਦੇ ਹਾਂ, ਉਹੋ ਜਿਹੇ ਨੂੰ ਲੰਘਾਵਾਂਗੇ। ਜਿਹੜੀ ਕੋਈ ਐਮਰਜੈਂਸੀ ਸੇਵਾਵਾਂ ਉਹਨਾਂ ਵਾਸਤੇ ਛੂਟ ਆ, ਉਹਨਾਂ ਨੂੰ ਲੰਘਾਵਾਂ।
ਜਿਵੇਂ ਜੇ ਹੋਰ ਜਥੇਬੰਦੀਆਂ ਲਾ ਲਈਏ ਜਾਂ ਆਪਣੇ ਵਪਾਰੀ ਹੈਗੇ ਜਾਂ ਦੁਕਾਨਦਾਰ ਹੈ, ਉਹਨਾਂ ਨੂੰ ਵੀ ਕੋਈ ਅਪੀਲ ਕੀਤੀ ਜਾ ਰਹੀ ਹੈਗੀ?
ਅਸੀਂ ਅਪੀਲ ਕਰਦੇ ਹਾਂ ਇਹ ਦੁਕਾਨਦਾਰ ਵੀਰਾਂ ਨੂੰ ਵੀ ਤੇ ਜਿਹੜੇ ਵਪਾਰੀ ਵੀਰ ਆ, ਸਾਰਿਆਂ ਨੂੰ ਅਪੀਲ ਕਰਦੇ ਹਾਂ। ਸਾਡੀ ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਇਕੱਲਿਆਂ ਦੀ ਲੜਾਈ ਨਹੀਂ, ਇਹ ਲੜਾਈ ਸਭ ਦੀ ਹੈ। ਇਹ ਜੇ ਇਹਦੇ 'ਚ ਮੰਨ ਲਓ ਕਿਸਾਨ ਮਾਰਿਆ ਗਿਆ ਨਾ, ਤੇ ਬਚਣੇ ਦੁਕਾਨਦਾਰ ਵੀ ਨਹੀਂ। ਜੇ ਕਿਸਾਨ ਮਾਰਿਆ ਗਿਆ ਤਾਂ ਦੁਕਾਨਦਾਰ ਨਹੀਂ ਬਚਣੇ, ਜਿਹੜੇ ਕੋਈ ਹੋਰ ਆ ਉਹ ਵੀ ਨਹੀਂ ਬਚਣੇ, ਕਿਉਂਕਿ ਜਿਹੜੇ ਅੰਬਾਨੀ ਅਡਾਨੀ ਹੈ, ਇਹਨਾਂ ਦੀ ਮੋਦੀ ਨਾਲ ਜੁੰਡਲੀ ਹੈ, ਮੋਦੀ ਨਾਲ ਯਾਰੀ ਹੈ। ਉਹਨਾਂ ਨੇ ਆ ਕੇ ਤੁਹਾਡੀਆਂ ਕੱਲ੍ਹ ਨੂੰ ਦੁਕਾਨਾਂ ਤੇ ਵੀ ਕਬਜ਼ੇ ਕਰਨੇ ਆ, ਵੱਡੇ ਵੱਡੇ ਮਾਲ ਖੋਲ੍ਹ ਦੇਣੇ ਆ। ਜਦੋਂ ਵੱਡੀਆਂ ਵੱਡੀਆਂ ਉਹਨਾਂ ਨੇ ਮਾਲ ਖੋਲ੍ਹ ਤੇ ਵੱਡੀਆਂ ਵੱਡੀਆਂ ਦੁਕਾਨਾਂ ਖੋਲ੍ਹ ਲਈਆਂ, ਤੇ ਤੁਹਾਡੇ ਕੋਲੇ ਕੌਣ ਆਊਗਾ? ਤੁਹਾਡੀਆਂ ਦੁਕਾਨਾਂ ਵੀ ਫੇਲ ਹੋ ਜਾਣਗੀਆਂ। ਇਹਨੇ ਸਾਰਾ ਅੰਬਾਨੀਆਂ ਅਡਾਨੀਆਂ ਨੂੰ ਵੇਚਣ ਦੀ ਤਿਆਰੀ ਹੈ ਜਿਹੜਾ ਪੰਜਾਬ ਹੈ। ਤੇ ਤੁਸੀਂ ਪਹਿਲਾਂ ਹੀ ਸਾਡੇ ਨਾਲ ਰਲੋ, ਹੰਭਲਾ ਮਾਰੋ, ਸਾਡਾ ਜਿਹੜਾ ਬੰਦ ਦਾ ਸੱਦਾ ਇਹਨੂੰ ਪੂਰਾ ਸਮਰਥਨ ਦਿਓ ਤੇ ਬੰਦ ਰੱਖੋ। ਜਿਹੜੇ ਬਾਜ਼ਾਰ ਆ, ਦੁਕਾਨਾਂ ਸਾਰੀਆਂ ਆਪਣੀਆਂ ਬੰਦ ਰੱਖੋ। ਇੱਕ ਦਿਨ ਨਾਲ ਕੁਝ ਵੀ ਨਹੀਂ ਹੁੰਦਾ। ਕਰੋਨਾ ਕਾਲ ਦੌਰਾਨ ਵੀ ਆਪਾਂ ਬੰਦ ਰੱਖੀਆਂ ਦੁਕਾਨਾਂ, ਕਿੰਨਾ ਚਿਰ ਚਿਰ ਬੰਦ ਰਹੀਆਂ। ਇੱਕ ਦਿਨ ਨਾਲ ਕੁਝ ਨਹੀਂ ਹੁੰਦਾ। ਸਾਡੀ ਹੱਥ ਬੰਨ੍ਹ ਕੇ ਬੇਨਤੀ ਵੀ ਇੱਕ ਦਿਨ ਜ਼ਰੂਰ ਸਾਡਾ ਸਾਥ ਦਿਓ, ਬੰਦ ਰੱਖੋ।
ਦੱਸਿਆ ਜੇ ਵੀ ਕਿਸਾਨੀ ਖਤਮ ਹੁੰਦੀ ਹੈ, ਕਿਸਾਨੀ ਮਾਰੀ ਜਾਂਦੀ ਹੈ, ਫਿਰ ਤਾਂ ਮਜ਼ਦੂਰਾਂ ਤੇ ਵੀ ਅਸਰ ਪਵੇਗਾ, ਕਿਉਂਕਿ ਉਹਨਾਂ ਨੂੰ ਨਾ ਕੰਮ ਮਿਲੇ ਤੇ ਨਾ ਜਿਹੜਾ ਫਰੀ ਦਾ ਰਾਸ਼ਨ ਮਿਲਦਾ, ਸਸਤਾ ਰਾਸ਼ਨ ਮਿਲਦਾ, ਇਹ ਮਿਲਣਾ ਵੀ ਬੰਦ ਹੋ ਜਾਊਗਾ।
ਤੇ ਸਾਡੀ ਜਿਹੜੀ ਮਜ਼ਦੂਰ ਯੂਨੀਅਨ ਹੈ ਜਾਂ ਮਜ਼ਦੂਰ ਹੈ, ਸਾਡੇ ਮਜ਼ਦੂਰਾਂ ਨੂੰ ਵੀ ਅਪੀਲ ਹੈ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ, ਹੁਣ ਤੁਸੀਂ ਦੇਖੋ ਵੀ ਜੇ ਮੈਂਹ ਮਰ ਗਈ ਤਾਂ ਚਿੱਚੜ ਨਹੀਂ ਰਹਿਣੇ, ਜੇ ਮੱਝ ਹੀ ਮਰ ਗਈ ਚਿੱਚੜ ਵੀ ਨਹੀਂ ਰਹਿਣੇ, ਜੇ ਕਿਸਾਨ ਹੀ ਮਰ ਗਿਆ ਤਾਂ ਮਜ਼ਦੂਰ ਕਿਸਾਨ ਦੇ ਨਾਲ ਹੀ ਹੈ। ਜੇ ਮੰਨ ਲਓ ਕਿਸਾਨ ਮਰ ਗਿਆ, ਕਿਸਾਨ ਡਾਊਨ ਹੋ ਗਿਆ, ਕਿਸਾਨ ਦੀ ਜਿਹੜੀ ਫਸਲ ਹੈ ਉਹ ਨਾ ਵਿਕੀ, ਜਾਂ ਇਹਨਾਂ ਦੀ ਜ਼ਮੀਨ ਕਿਸਾਨਾਂ ਦੀ ਸਾਡੀ ਖਰੀਦ ਲਈ, ਸਰਕਾਰ ਨੇ ਕਬਜ਼ਾ ਕਰ ਲਿਆ, ਅੰਬਾਨੀਆਂ ਅਡਾਨੀਆਂ ਨੂੰ ਦੇਤੀ, ਤਾਂ ਫਿਰ ਇਹ ਤੁਸੀਂ ਵੀ ਜਿਹੜੇ ਮਜ਼ਦੂਰ ਹੈ, ਜਦੋਂ ਸਾਰੇ ਮਜ਼ਦੂਰ ਬਣ ਗਏ, ਅਸੀਂ ਵੀ ਨਾਲ ਮਜ਼ਦੂਰ ਬਣ ਜਾਂਗੇ, ਅਸੀਂ ਵੀ ਦਿਹਾੜੀ ਜਾਣ ਲੱਗ ਜਾਂਗੇ, ਫਿਰ ਦਿਹਾੜੀ ਉਹਨਾਂ ਨੂੰ ਕਿੱਥੋਂ ਮਿਲੂਗੀ ਤੇ ਕਿੱਥੇ ਉਹ ਜਾਣਗੇ? ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ, ਮਜ਼ਦੂਰਾਂ ਨੂੰ ਵੀ, ਦੁਕਾਨਦਾਰਾਂ ਨੂੰ ਵੀ, ਹੋਰ ਜਿਹੜੇ ਕੋਈ ਸ਼ਹਿਰ 'ਚ ਜਿੰਨੇ ਵੀ ਹੈ ਵਪਾਰੀ ਹੈ, ਦੁਕਾਨਦਾਰ ਹੈ, ਸਭ ਨੂੰ ਬੇਨਤੀ ਹੈ, ਜੋ ਵੀ ਮੁਲਾਜ਼ਮ ਹੈ, ਵੀ ਸਾਡਾ ਇਹ ਜਿਹੜਾ ਤੁਸੀਂ ਕਿਸਾਨੀ ਦਾ ਸਾਥ ਦਿਓ। ਇਹ ਆਪਣੀ ਜਿਹੜੀ ਲੜਾਈ ਹੈ ਫਸਲਾਂ ਤੇ ਨਸਲਾਂ ਦੀ ਹੈ, ਇਹ ਕੋਈ ਇਕੱਲੇ ਡੱਲੇਵਾਲ ਦੀ ਜਾਂ ਆਪਣੀ ਲੜਾਈ ਨਹੀਂ। ਇਹ ਸਾਡਾ ਸਾਥ ਦਿਓ, ਕਿਉਂਕਿ ਕੱਲ੍ਹ ਦਾ ਜਿਹੜਾ ਬੰਦ ਹੈ, ਬੰਦ ਦਾ ਸੱਦਾ, ਉਹਨੂੰ ਸਮੂਹ ਸੰਪੂਰਨ ਰੂਪ 'ਚ ਆਪਾਂ ਬੰਦ ਕਰੀਏ ਤੇ ਸਾਡਾ ਸਾਥ।
ਅਸੀਂ ਤੁਹਾਥੋਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਵੱਧ ਚੜ੍ਹ ਕੇ ਇਹ ਪੰਜਾਬ ਬੰਦ ਵਿੱਚ ਸਮਰਥਨ ਦਿਓਗੇ।
ਜਿਹੜੀ ਪੰਜਾਬ ਸਰਕਾਰ ਹੈ, ਇਹਦੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ? ਕਿ ਕਿ ਕਹਿੰਦੇ ਸੀਗੇ ਅਸੀਂ ਤਾਂ ਕਿਸਾਨ ਹਮਾਇਤੀ ਹੈ, ਕੋਈ ਕੀਤਾ ਕਿਸਾਨ ਹਮਾਇਤੀ ਵਾਲਾ ਕੰਮ ਇਹਨਾਂ?
ਸਾਡੀ ਅਪੀਲ ਦਾ ਜੋ ਵੀ ਇਸ ਤੁਹਾਨੂੰ ਕਰਨ ਆਏ ਆ, ਸਹਿਯੋਗ ਕਰੋ ਤੇ ਕੱਲ੍ਹ ਨੂੰ ਪੰਜਾਬ ਬੰਦ ਆ।
ਇਹ ਕਿਸਾਨ ਹਮਾਇਤੀ ਵਾਲਾ ਕੰਮ ਤਾਂ ਕੀਤਾ ਇਹਨਾਂ ਨੇ, ਜਿਹੜਾ ਕਿ ਛੱਬੀ ਤਰੀਕ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਰਤ ਤੇ ਬਹਿਣਾ ਸੀ ਤੇ ਇਹਨਾਂ ਨੇ ਸਬੂਤ ਦਿੱਤਾ ਉਸ ਚੀਜ਼ ਦਾ ਵੀ ਅਸੀਂ ਤੁਹਾਡਾ ਸਮਰਥਨ ਕਰਦੇ ਹਾਂ, ਕਿਸਾਨਾਂ ਦਾ ਤੁਹਾਡੇ ਨਾਲ ਹੈ। ਕਿਉਂਕਿ ਜਾ ਕੇ ਜਿਵੇਂ ਮੰਨ ਲਓ ਕੋਈ ਚੋਰ ਦੇ ਘਰੇ ਛਾਪਾ ਮਾਰਿਆ ਹੁੰਦਾ, ਉਹ ਚੋਰਾਂ ਵਾਂਗੂ ਜਾ ਕੇ ਰਾਤ ਨੂੰ ਸਾਡੀ ਪੰਜਾਬ ਦੀ ਪੁਲਿਸ ਨੇ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਤੜਕੇ ਤਿੰਨ ਵਜੇ ਦੋ ਵੱਜ ਕੇ ਪੰਤਾਲੀ ਮਿੰਟ ਤੇ ਜਾ ਕੇ ਉਥੋਂ ਖਨੌਰੀ ਬਾਰਡਰ ਤੋਂ ਜਿਹੜੇ ਆਪਦੇ ਕਮਰੇ ਦੇ ਵਿੱਚ ਆਰਾਮ ਕਰ ਰਹੇ ਸੀ, ਅਸੀਂ ਸਾਈਡ ਤੇ ਬੈਠੇ ਸਾਂ, ਉਹਨਾਂ ਨੂੰ ਆਰਾਮ ਕਰ ਰਿਆਂ ਨੂੰ ਜਦੋਂ ਦੇਖਿਆ ਉਹਨਾਂ ਨੇ ਕੋਈ ਆਪਦੀ ਲੋਕੇਸ਼ਨ ਤੇ ਵੀ ਇੱਥੇ ਬੈਠੇ ਆ, ਤੇ ਉਹ ਕਮਰਾ ਚੋਰਾਂ ਵਾਂਗੂ ਭੰਨ ਕੇ ਜਿਵੇਂ ਕੋਈ ਤਕੜੇ ਗੈਂਗਸਟਰ ਨੂੰ ਫੜਨਾ ਹੁੰਦਾ, ਉਹ ਕਮਰੇ ਨੂੰ ਆ ਸੋਟੀਆਂ ਦੀਆਂ ਹੁੱਜਾਂ ਮਾਰ-ਮਾਰ ਕੇ ਕਮਰੇ ਦਾ ਕੁੰਡਾ ਤੋੜ ਕੇ ਭੰਨ ਕੇ ਵਿੱਚੋਂ ਅੰਦਰੋਂ ਪ੍ਰਧਾਨ ਜੀ ਨੂੰ ਕੱਢ ਕੇ ਲੈ ਕੇ ਗਏ ਆ। ਪ੍ਰਧਾਨ ਜੀ ਨੂੰ ਜੋੜੇ ਤੱਕ ਵੀ ਨਹੀਂ ਪਾਉਣ ਦਿੱਤੇ। ਪ੍ਰਧਾਨ ਜੀ ਕਹਿਣ ਲੱਗੇ ਵੀ ਅਸੀਂ ਜੋੜੇ ਤਾਂ ਪਾ ਲਈਏ, ਕਹਿੰਦੇ ਨਹੀਂ ਜੀ ਇੰਨਾ ਟਾਈਮ ਨਹੀਂ, ਚਲੋ ਦਵਾ ਦਵ। ਤੇ ਪ੍ਰਧਾਨ ਜੀ ਨੂੰ ਜੁੱਤੀ ਤੱਕ ਜਾਂ ਚੱਪਲਾਂ ਤੱਕ ਨਹੀਂ ਪਾਉਣ ਦਿੱਤੀਆਂ, ਉਵੇਂ ਹੀ ਲੈ ਕੇ ਗਏ ਆ, ਇੱਕ ਮਿੰਟ ਦਾ ਵੀ ਸਮਾਂ ਨਹੀਂ। ਤੇ ਸਰਕਾਰ ਇਹੋ ਜਿਹਾ ਕੁਝ ਕਰ ਰਹੀ ਹੈ, ਪੰਜਾਬ ਸਰਕਾਰ ਹੈ ਜਿਹੜੀ।
ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਹੈਗਾ ਵੀ ਸਾਨੂੰ ਜਿਹੜੀ ਆਪਣੇ ਡੱਲੇਵਾਲ ਸਾਹਿਬ ਦੀ ਸਿਹਤ ਹੈਗੀ ਉਹ ਕਿਸ ਤਰ੍ਹਾਂ ਦੀ ਆ, ਉਹਦੇ ਬਾਰੇ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਐਫੀਡੇਵਿਟ ਦਿਓ। ਇੱਕ ਪਾਸੇ ਡਾਕਟਰ ਕਹੀ ਜਾਂਦਾ ਪਤਾ ਨਹੀਂ ਕਦੋਂ ਵੀ ਕੋਈ ਸਾਇਲੈਂਟ ਅਟੈਕ ਵੀ ਆ ਸਕਦਾ, ਇੱਕ ਮਿੰਟ ਦਾ ਵੀ ਨਹੀਂ ਪਤਾ, ਪਰ ਪੰਜਾਬ ਸਰਕਾਰ ਨੇ ਐਫੀਡੇਵਿਟ ਦਿੱਤਾ ਹੈਗਾ ਕਿ ਇਹਨਾਂ ਦੀ ਸਿਹਤ ਬਿਲਕੁਲ ਠੀਕ ਹੈ, ਕੋਈ ਖਤਰਾ ਨਹੀਂਗਾ।
ਪੰਜਾਬ ਸਰਕਾਰ ਹੈ ਜਿਹੜੀ, ਇਹ ਪੰਜਾਬ ਦੀ ਸਰਕਾਰ ਹੈ ਜਿਹੜੀ, ਇਹ ਆਮ ਆਦਮੀ ਸਰਕਾਰ ਨਹੀਂ ਗੀ, ਇਹ ਬੀਜੇਪੀ ਦੀ ਸਰਕਾਰ ਹੈ। ਇਹ ਬੀਜੇਪੀ ਦੇ ਨਾਲ ਹੀ ਰਲੇ ਹੋਏ ਹੈ, ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੇ ਨਾਲ ਰਲੇ ਹੋਣੇ ਕਰਕੇ ਜਿਹੜੀਆਂ ਇਹੋ ਜਿਹੀਆਂ ਰਿਪੋਰਟਾਂ ਦੇ ਰਹੇ। ਅਸੀਂ ਮੈਂ ਕੱਲ੍ਹ ਸ਼ਾਮ ਨੂੰ ਉੱਥੋਂ ਆਇਆ, ਪ੍ਰਧਾਨ ਦੀ ਜਿਹੜੀ ਹਾਲਤ ਹੈ ਉਹ ਕਮਜ਼ੋਰ ਪੈ ਗਈ, ਸਰੀਰ ਜਮਾਂ ਸਾਥ ਛੱਡਿਆ ਛੱਡੀ ਜਾਂਦਾ, ਮਾਨਸਿਕ ਤੌਰ ਤੇ ਤਿਆਰ ਹੈ ਇਕੱਲੇ, ਤੇ ਸਰੀਰ ਆ ਜਿਹੜਾ ਉਹ ਉਹਨਾਂ ਦਾ ਆਗਿਆ ਨਹੀਂ ਦੇ ਰਿਹਾ, ਕਿਉਂਕਿ ਇੱਕ ਤਾਂ ਉਮਰ ਬਾਹਲੀ ਹੈ, ਇੱਕ ਤੁਹਾਨੂੰ ਪਤਾ ਵੀ ਕੈਂਸਰ ਦੇ ਮਰੀਜ਼ ਹੈ, ਤੇ ਜਿਹੜਾ ਸਰੀਰ ਹੈ ਉਹਨਾਂ ਦਾ ਉਹ ਸਾਥ ਛੱਡ ਰਿਹਾ, ਬਹੁਤ ਜ਼ਿਆਦਾ ਡਾਊਨ ਹੋ ਗਏ ਸਰੀਰ ਤੋਂ ਤਾਂ, ਸਰੀਰਕ ਪੱਖੋਂ ਤਾਂ, ਪਰ ਮਾਨਸਿਕ ਤੌਰ ਤੇ ਤਿਆਰ ਆ। ਉਹ ਕਹਿੰਦੇ ਵੀ ਕੁਝ ਵੀ ਹੋ ਜੇ ਮਰਨਾ ਮਨਜ਼ੂਰ ਹੈ, ਪਰ ਅਸੀਂ ਜਿਹੜਾ ਮਰਨ ਵਰਤ ਹੈ ਨਹੀਂ ਛੱਡਾਂਗੇ। ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿਹਾ, ਪਰ ਸੁਪਰੀਮ ਕੋਰਟ ਦੀਆਂ ਇਹ ਕਿੱਥੇ ਮੰਨਦੇ ਆ? ਸੁਪਰੀਮ ਕੋਰਟ ਨੇ ਤਾਂ ਇਹਨਾਂ ਨੂੰ ਇਹ ਵੀ ਕਿਹਾ ਸੀ ਵੀ ਇਰਾਦਾ ਖੋਲ੍ਹੋ, ਸੜਕਾਂ ਖੋਲ੍ਹੋ, ਪਰ ਇਹਨਾਂ ਨੇ ਸੜਕਾਂ ਵੀ ਨਹੀਂ ਖੋਲ੍ਹੀਆਂ। ਸੁਪਰੀਮ ਕੋਰਟ ਦੀ ਇਹ ਨਹੀਂ ਮੰਨਦੇ।
ਇੱਕ ਜੇ ਦੇਖਿਆ ਜਾਵੇ, ਜੇ ਹੁਣ ਰੱਬ ਨਾ ਕਰੇ ਉਹਨਾਂ ਨੂੰ ਕੁਝ ਹੋ ਜਾਂਦਾ ਹੈਗਾ, ਫਿਰ ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਇਹ ਤਾਂ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਵੀ ਕੀ ਹੋਊਗਾ। ਅਗਲਾ ਐਕਸ਼ਨ ਕਰਨ ਲਈ ਤਾਂ ਫਿਰ ਸਾਡੀ ਮਜਬੂਰੀ ਬਣ ਜਾਊ ਕੋਈ, ਕਿਉਂਕਿ ਸਰਕਾਰ ਨੂੰ ਚਾਹੀਦਾ ਕਿ ਜੇ ਸਾਡੇ ਪ੍ਰਧਾਨ ਜੀਆਂ ਨੂੰ ਕੁਝ ਹੋ ਗਿਆ ਤਾਂ ਫਿਰ ਜਿਵੇਂ ਸਾਨੂੰ ਹੋਊਗਾ ਉਵੇਂ ਕਰਾਂਗੇ, ਕਿਉਂਕਿ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਪਹਿਲਾਂ ਹੀ। ਜੇ ਹੁਣ ਤੋਂ ਇਹ ਸਰਕਾਰ ਚਾਹਵੇ ਵੀ ਡੱਲੇਵਾਲ ਸਾਹਿਬ ਨੂੰ ਅਸੀਂ ਚੱਕ ਲਿਆਵਾਂਗੇ, ਉੱਥੇ ਘੱਟੋ ਘੱਟ ਵੀ ਹਜ਼ਾਰ ਪੰਜ ਸੌ ਬੰਦਾ ਮਾਰ ਕੇ ਫੇਰ ਤਾਂ ਭਾਵਾਂ ਦੀ ਡੱਲੇਵਾਲ ਨੂੰ ਉੱਥੋਂ ਚੱਕ ਕੇ ਲਿਆਉਣ।
ਘੱਟੋ ਘੱਟ ਵੀ ਹਜ਼ਾਰ ਪੰਜ ਸੌ ਬੰਦਾ ਮਾਰਨਾ ਪਊਗਾ, ਫੇਰ ਉੱਥੋਂ ਡੱਲੇਵਾਲ ਨੂੰ ਚੱਕ ਕੇ ਲਿਆਉਣਗੇ। ਨਹੀਂ ਉਹਨਾਂ ਚਿਰ ਚੱਕਣ ਤਾਂ ਨਹੀਂ ਦਿੰਦੇ, ਕਿਉਂਕਿ ਉੱਥੇ ਪਹਿਰੇ ਆ ਜਿਹੜੇ ਬਹੁਤ ਸਖਤ ਹੈ ਹੁਣ ਲਾਏ ਵੇ, ਅਸੀਂ ਚੱਕਣ ਤਾਂ ਦਿੰਦੇ ਨਹੀਂ, ਮਰ ਜਾਂਗੇ ਪਰ ਪੰਜ ਸੌ ਜਾਂ ਹਜ਼ਾਰ ਬੰਦਾ ਮਾਰ ਕੇ ਫੇਰ ਚੱਕ ਲਿਆਉਣਗੇ। ਫੇਰ ਚੱਕ ਲਿਆਉਣਗੇ ਤਾਂ ਚੱਕ ਲਿਆਉਣ, ਸਾਨੂੰ ਕੋਈ ਉਹ ਨਹੀਂ। ਜਦੋਂ ਅਸੀਂ ਮਾਰੀ ਗਏ ਫੇਰ ਚੱਕ ਲਿਆਉਣਗੇ ਤਾਂ ਕੋਈ ਦਿੱਕਤ ਨਹੀਂ।
ਜੇ ਡੱਲੇਵਾਲ ਨੂੰ ਬਾਈ ਚਾਂਸ ਕੋਈ ਅਟੈਕ ਆ ਜਾਂਦਾ ਹੈ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਕੀ ਲਾਸ਼ ਨੂੰ ਸੰਸਕਾਰ ਕਰੋਗੇ ਨਾ?
ਨਾ ਜੀ ਨਾ, ਉਹ ਤਾਂ ਪ੍ਰਧਾਨੀਆਂ ਦਾ ਸਾਡਿਆਂ ਦਾ ਸਾਨੂੰ ਜਿੱਦੇ ਮਰਨ ਵਾਸਤੇ ਬੈਠੇ ਉਦੋਂ ਪਹਿਲਾਂ ਦਾ ਹੁਕਮ ਹੈ ਵੀ ਜਿੰਨਾ ਚਿਰ ਇਹ ਜਿਹੜੇ ਮਸਲੇ ਹੱਲ ਨਹੀਂ ਹੁੰਦੇ, ਸਰਕਾਰ ਮੰਨਦੀ ਨਹੀਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਓਨਾ ਚਿਰ ਜਿਹੜੀ ਮੇਰੀ ਡੈੱਡ ਬੋਡੀ ਹੈ ਉਹ ਉੱਥੇ ਖਨੌਰੀ ਬਾਰਡਰ ਤੇ ਹੀ ਰੱਖੀ ਜਾਊਗੀ, ਪਿੰਡ ਨਹੀਂ ਲਿਆਂਦੀ ਜਾਊਗੀ, ਸੰਸਕਾਰ ਨਹੀਂ ਕਰਿਆ ਜਾਊਗਾ। ਪਿੰਡ ਲਿਆ ਕੇ ਓਨਾ ਚਿਰ ਉੱਥੇ ਹੀ ਰੱਖਾਂਗੇ ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ। ਜਦੋਂ ਕਿ ਜੇ ਪ੍ਰਧਾਨ ਜੀ ਦੀ ਮੰਨ ਲਓ ਕੋਈ ਮੌਤ ਹੁੰਦੀ ਹੈ ਤਾਂ ਉਦੋਂ ਬਾਅਦ ਸਾਡੇ ਲੜੀ ਹੈ ਜਿਹੜੀ ਉਹਦੇ 'ਚ ਹੋਰ ਤਿਆਰ ਹੈ, ਉਹ ਬੈਠਣਗੇ ਮਰਨ ਵਰਤ, ਉਦੋਂ ਬਾਅਦ ਉਹ ਬੈਠਣਗੇ ਤੇ ਪ੍ਰਧਾਨ ਜੀਆਂ ਦੀ ਜਿਹੜੀ ਡੈੱਡ ਬਾਡੀ ਉੱਥੇ ਹੀ ਰੱਖੀ ਜਾਊਗੀ, ਵਾਪਸ ਨਹੀਂ ਲਿਆਵਾਂਗੇ ਜਿੰਨਾ ਚਿਰ ਇਹ ਮਸਲੇ ਹੱਲ ਨਹੀਂ ਹੋਣਗੇ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਦੱਸਿਆ ਕਿ ਕੱਲ੍ਹ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਗਾ। ਉਹਨਾਂ ਨੇ ਅਪੀਲ ਕੀਤੀ ਕਿ ਸਾਰੀਆਂ ਜਥੇਬੰਦੀਆਂ, ਵਪਾਰੀ, ਦੁਕਾਨਦਾਰ ਸਾਡਾ ਸਮਰਥਨ ਕਰਨ ਇੱਕ ਦਿਨ ਦੇ ਲਈ ਅਤੇ ਉਹਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਕੋਈ ਰੋਕ ਨਹੀਂ ਹੋਵੇਗੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਹੋ ਜਾਂਦੀ ਹੈ ਤਾਂ ਅਸੀਂ ਉੱਥੋਂ ਉਹਨਾਂ ਦੀ ਡੈੱਡ ਬੋਡੀ, ਲਾਸ਼ ਨਹੀਂ ਲਿਆਵਾਂਗੇ ਅਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਸਕ ਜਾਂਦੀਆਂ ਉਦੋਂ ਤੱਕ ਉਹਨਾਂ ਦੀ ਡੈੱਡ ਬੋਡੀ ਉੱਥੇ ਹੀ ਰਹੇਗੀ ਤੇ ਉਹਨਾਂ ਤੋਂ ਬਾਅਦ ਲੜੀਵਾਰ ਲੜੀ ਮਰਨ ਵਰਤ ਤੇ ਜਿਹੜੇ ਜਿਹੜੇ ਸਾਡੇ ਆਗੂ ਹੈਗੇ ਉਹ ਬਹਿੰਦੇ ਜਾਣਗੇ।